ਨਵੇਂ ਵਲੌਗ ਦੇ ਵਿੱਚ ਤੁਹਾਡਾ ਸਵਾਗਤ ਹੈ ਤੇ ਅੱਜ ਦੇ ਵਲੌਗ 'ਚ ਆਪਾਂ ਜਿਹੜਾ ਸਫ਼ਰ ਕਰਨ ਵਾਲੇ ਆ, ਉਹ ਆਪਾਂ ਕਰਾਂਗੇ ਫਰੀਦਕੋਟ ਤੋਂ ਜਿਹੜਾ ਮੱਖੂ ਸ਼ਹਿਰ ਦਾ। ਤੇ ਤਕਰੀਬਨ ਜਿਹੜਾ ਇਹ ਆਪਣਾ ਸਫ਼ਰ ਆ, ਇਹ 70-75 ਕਿਲੋਮੀਟਰ ਦਾ ਹੈਗਾ ਵਾਇਆ ਵਾ। ਤੇ ਆਪਾਂ ਉਹਦੇ ਵਿੱਚ ਜੋ ਵੀ ਰਸਤੇ ਦੇ ਵਿੱਚ ਜਿਵੇਂ ਦਾ ਵੀ ਹੈਗਾ ਪ੍ਰੋਗਰਾਮ, ਆਪਾਂ ਤੁਹਾਡਾ ਸਾਰਿਆਂ ਨਾਲ ਸਾਂਝਾ ਕਰਾਂਗੇ, ਕਿਵੇਂ ਰੋਡ ਬਣਿਆ ਹੋਇਆ ਵਾ, ਕੀ ਕੀ ਕੁਛ ਆਉਂਦਾ ਵਾ, ਕਿਹੜੇ ਸ਼ਹਿਰ ਆਉਂਦੇ ਆ ਤੇ ਕਿਹੜੇ ਪਿੰਡ ਆਉਂਦੇ ਵਿੱਚ, ਤੇ ਉਹ ਆਪਾਂ ਤੁਹਾਡੇ ਨਾਲ ਇਸ ਵੀਡੀਓ ਰਾਹੀਂ ਸ਼ੇਅਰ ਕਰਦੇ ਆ। ਤੇ ਬਣੇ ਰਿਹਾ ਜੇ ਵਲੌਗ ਦੇ ਨਾਲ ਤੇ ਆਪਾਂ ਲੈ ਕੇ ਚੱਲਦੇ ਤੁਹਾਨੂੰ ਨਵੇਂ ਸਫ਼ਰ ਤੇ।
ਇਹ ਹੈਗਾ ਜਿਹੜਾ ਫਰੀਦਕੋਟ ਦਾ ਸਰਕਲ ਰੋਡ ਤੇ ਇਸ ਤੋਂ ਅੱਗੇ ਆਊਗਾ ਜਿਹੜਾ ਕਨ੍ਹਈਆ ਚੌਂਕ। ਤੇ ਆ ਇੱਧਰਲੇ ਪਾਸੇ ਨੂੰ ਟਰਾਲੀ ਮੁੜਦੀ, ਇੱਧਰਲੇ ਪਾਸੇ ਹੈਗਾ ਜਿਹੜਾ ਮੈਡੀਕਲ ਸਾਦਿਕ ਰੋਡ ਆ ਜਾਂਦਾ ਵਾ। ਤੇ ਆ ਸਾਹਮਣੇ ਹੀ ਇੱਥੋਂ ਜਿਹੜਾ ਅੱਧਾ ਕੁ ਕਿਲੋਮੀਟਰ ਅੱਗੇ ਕਨ੍ਹਈਆ ਚੌਂਕ ਆ ਜਾਂਦਾ ਵਾ ਤੇ ਨਾਲ ਹੀ ਉਹਦੇ ਘੰਟਾ ਘਰ ਆ ਜਿਹੜਾ ਫਰੀਦਕੋਟ ਸ਼ਹਿਰ ਦਾ। ਤੇ ਅੱਗੇ ਹੀ ਜਿਹੜਾ ਤਲਵੰਡੀ ਭਾਈ ਵਾਲਾ, ਸ਼੍ਰੀ ਅੰਮ੍ਰਿਤਸਰ ਸਾਹਿਬ ਵਾਲਾ ਜਿਹੜਾ ਰੋਡ ਆ ਜਾਂਦਾ ਵਾ, ਤੇ ਜਿਹੜੇ ਆਪਾਂ ਰੋਡ 'ਤੇ ਆਪਾਂ ਜਾਣਾ ਵਾ। ਤੇ ਆਹ ਸਾਹਮਣੇ ਤੁਸੀਂ ਦੇਖ ਸਕਦੇ ਹੋ, ਇਧਰਲੇ ਪਾਸੇ ਆਸੇ ਪਾਸੇ ਜਿਹੜੀਆਂ ਮੋਟਰਸਾਈਕਲ ਵਾਲੀਆਂ ਦੁਕਾਨਾਂ ਹਨਾ ਇਸ ਮਾਰਕੀਟ ਦੇ ਵਿੱਚ। ਤੇ ਉਹ ਸਾਹਮਣੇ ਆ ਗਿਆ ਜਿਹੜਾ ਭਾਈ ਕਨ੍ਹਈਆ ਜੀ ਚੌਂਕ, ਆਹ ਸਾਹਮਣੇ ਦੇਖ ਸਕਦੇ ਹੋ ਤੁਸੀਂ ਹਨਾ। ਤੇ ਨਾਲ ਹੀ ਇੱਧਰਲੇ ਸੱਜੇ ਹੱਥ ਹੀ ਜਿਹੜਾ ਘੰਟਾ ਘਰ ਬਣਿਆ ਹੋਇਆ ਵਾ। ਤੇ ਇੱਥੇ ਉਹ ਸਾਹਮਣੇ ਦੇਖੋ ਉੱਧਰਲੇ ਪਾਸੇ ਇਧਰ ਭਾਈ ਕਨ੍ਹਈਆ ਜੀ ਚੌਂਕ ਉਹਨਾਂ ਦੀ ਜਿਹੜੀਆਂ ਮੂਰਤੀਆਂ ਬਣਾਈਆਂ ਹੋਈਆਂ ਸਾਹਮਣੇ ਤੁਸੀਂ ਹਨਾ ਦੇਖ ਸਕਦੇ ਹੋ, ਆਹ ਵੇਖੋ ਹਨਾ। ਤੇ ਉਧਰ ਨਾਲ ਹੀ ਉਧਰਲੇ ਪਾਸੇ ਘੰਟਾ ਘਰ ਵੀ ਤੁਹਾਨੂੰ ਉਹ ਉਧਰਲੇ ਪਾਸੇ ਦਿਖ ਰਿਹਾ ਨਾ। ਤੇ ਇਹ ਵੀ ਜਿਹੜਾ ਇੱਥੋਂ ਦੇ ਰਾਜੇ ਮਹਾਰਾਜਾ ਨੇ ਜਿਹੜਾ ਬਣਾਇਆ ਸੀਗਾ। ਤੇ ਇੱਥੇ ਆ ਜਿਹੜਾ ਰੋਡ ਜਿਹਾ ਕਾਫੀ ਜਿਹੜਾ ਪਹਿਲਾਂ ਟੁੱਟਿਆ ਹੁੰਦਾ, ਪਰ ਇੱਥੇ ਜਿਹੜੀ ਹੁਣ ਲੋਕ ਟਾਇਲ ਚੈਂਤੀ ਆ, ਅੱਗੇ ਤਲਵੰਡੀ ਭਾਈ ਵਾਲਾ ਚੌਂਕ ਆ ਜਾਂਦਾ। ਤੇ ਇਹੀ ਰੋਡ ਗਾਂਹ ਜਾ ਕੇ ਜਦੋਂ ਆਪਾਂ ਪੁਲ ਆਉਂਦਾ ਰੇਲਵੇ ਵਾਲਾ, ਤੇ ਉੱਥੋਂ ਆਪਾਂ ਜੇ ਸੱਜੇ ਹੱਥ ਮੁੜ ਜਾਂਦੇ ਹਾਂ ਤੇ ਇਹ ਬੱਸ ਸਟੈਂਡ ਵੱਲ ਨੂੰ ਚੱਲ ਜਾਂਦਾ ਵਾ। ਤੇ ਜੇ ਆਪਾਂ ਸਿੱਧਾ ਪੁਲ 'ਤੇ ਚੜ੍ਹ ਜਾਂਦੇ ਹਾਂ ਤੇ ਉਹ ਜਿਹੜਾ ਆਪਾਂ ਜਾ ਵੜਦੇ ਹਾਂ ਤਲਵੰਡੀ ਭਾਈ ਵਾਲੇ ਰੋਡ 'ਤੇ, ਮੁੱਦਕੀ ਵਾਲੇ 'ਤੇ। ਸਾਹਮਣੇ ਗਿੱਲ ਮਾਰਕੀਟ ਆ ਬਿਲਕੁਲ ਗੁੱਠ ਜੀ 'ਤੇ। ਆ ਜਿੱਧਰਲੇ ਪਾਸੋਂ ਟਰੱਕ ਤੁਰੇ ਆਉਂਦੇ, ਬੱਸ ਸਟੈਂਡ ਵਾਲੇ ਪਾਸੇ ਆਉਂਦੇ ਆ। ਤੇ ਆਪਾਂ ਫਿਲਹਾਲ ਜਿਹੜਾ ਸ਼ਹਿਰ ਤੋਂ ਬਾਹਰ ਨਿਕਲਣਾ ਵਾ। ਤੇ ਇਹਦੇ ਨਾਲ ਹੀ ਜਿਹੜਾ ਇੱਕ ਗਿੱਲ ਮਾਰਕੀਟ ਦੇ ਮਗਰਲੇ ਪਾਸੇ ਸਿਨੇਮਾ ਬਣਿਆ ਹੋਇਆ ਵਾ ਹਨਾ। ਤੇ ਆਹ ਜਿੱਧਰਲੇ ਪਾਸੇ ਬੱਸ ਖੜ੍ਹੀ ਹੋਈ, ਇੱਥੇ ਮਿੰਨੀਆਂ ਬੱਸਾਂ ਖੜ੍ਹਦੀਆਂ। ਤੇ ਫਰੀਦਾ ਬੁਰੇ ਦਾ ਭਲਾ ਗੁੱਸਾ ਮਨ ਹੰਢਾਏ। ਚੰਡੀਗੜ੍ਹ 226 ਕਿਲੋਮੀਟਰ, ਲੁਧਿਆਣਾ 121 ਤੇ ਮੋਗਾ ਜਿਹੜਾ 64 ਕਿਲੋਮੀਟਰ ਆ। ਅੱਜ ਇੱਧਰਲੇ ਪਾਸੇ ਨੂੰ ਗੱਡੀਆਂ ਮੁੜੀ ਜਾਂਦੀਆਂ ਆ, ਖੱਚਰ ਰੇਹੜੀ ਮੁੜੀ ਜਾਂਦੀ, ਇਹ ਬੱਸ ਸਟੈਂਡ ਵਾਲੇ ਪਾਸੇ ਨੂੰ ਜਾਂਦੇ ਆ। ਤੇ ਆਪਾਂ ਜਿਹੜਾ ਆਹ ਪੁਲ ਚੜ੍ਹ ਜਾਣਾ ਵਾ। ਤੇ ਜਿਹੜਾ ਆਪਾਂ ਪੁਲ ਦੇ ਥੱਲੇ ਸਰਵਿਸ ਰੋਡ ਬਣਿਆ, ਇਹ ਰੇਲਵੇ ਸਟੇਸ਼ਨ ਨੂੰ ਚੱਲ ਜਾਂਦਾ ਵਾ। ਤੇ ਆਹ ਜਿਹੜਾ ਪੰਪ ਆ, ਇਹ ਕਾਫੀ ਪੁਰਾਣਾ ਵਾ ਤੇ ਇੱਥੇ ਪਹਿਲਾਂ ਇਹ ਆਪਣਾ ਜਿਹੜਾ ਪੁਲ ਨਹੀਂ ਬਣਿਆ ਹੁੰਦਾ ਸੀ ਹੈ ਨਾ, ਤੇ ਇਹ ਇਸੇ ਕਰਕੇ ਜਿਹੜਾ ਹੁਣ ਪੰਪ ਥੱਲੇ ਰਹਿ ਗਿਆ ਵਾ। ਤੇ ਇੱਧਰਲੇ ਪਾਸੇ ਜਿਹੜਾ ਫਰੀਦਕੋਟ ਸ਼ਹਿਰ ਦਾ ਬਹੁਤ ਮਸ਼ਹੂਰ ਜਿਹੜਾ ਸਕੂਲ ਦਸ਼ਮੇਸ਼ ਪਬਲਿਕ ਸਕੂਲ ਜਿਹੜਾ ਆ ਇੱਧਰਲੇ ਪਾਸੇ ਆ, ਜੋ ਬਿਲਡਿੰਗ ਇਹ ਦਸ਼ਮੇਸ਼ ਪਬਲਿਕ ਸਕੂਲ ਦੀ ਆ। ਤੇ ਇਸੇ ਰੋਡ 'ਤੇ ਇੱਧਰਲੇ ਪਾਸੇ ਜਿਹੜਾ ਫੌਜੀਆਂ ਦੇ ਜਿਹੜੇ ਫੋਰਸ ਆ ਨਾ, ਫੌਜੀ, ਉਹ ਬੈਠੇ ਹੋਏ ਆ। ਨਾਲ ਹੀ ITI ਬਣੀ ਹੋਈ ਆ ਤੇ ਦਸ਼ਮੇਸ਼ ਡੈਂਟਲ ਕਾਲਜ ਜਿਹੜਾ ਉਹ ਵੀ ਬਣਿਆ ਹੋਇਆ ਵਾ ਨਰਸਿੰਗ ਵਾਲਾ ਨਾ। ਤੇ ਆਹ ਸਾਹਮਣੇ ਇੱਧਰਲੇ ਪਾਸੇ ਤੁਸੀਂ ਦੇਖ ਸਕਦੇ ਹੋ, ਅੱਜ ਇੱਧਰਲੇ ਪਾਸੇ ਕਾਰ ਤੁਰੀ ਜਾਂਦੀ ਹੈ ਨਾ।
ਤੇ ਆਹ ਜਿਹੜੀ ਇੱਥੇ ਆ ਦੇਖੋ, ਇਹ ਹੈਗੀ ITI। ਤੇ ਸਾਹਮਣੇ ਪੁਲ ਨਵਾਂ ਬਣਿਆ ਹੋਇਆ ਜਿਹੜਾ, ਉਹ ਵੀ ਨਹਿਰ 'ਤੇ ਬਣਿਆ ਹੋਇਆ। ਆਹ ਦਸ਼ਮੇਸ਼ ਪਬਲਿਕ ਜਿਹੜਾ ਡੈਂਟਲ ਕਾਲਜ ਆ, ਜਿਹੜਾ ਤੁਹਾਨੂੰ ਪਹਿਲਾਂ ਦੱਸਿਆ ਹੋਇਆ ਵਾ। ਤੇ ਆਹ ਜਿਹੜੇ ਆਪਣੇ ਪੁਲ ਬਣੇ ਹੋਏ ਆ ਨਵੇਂ, ਤੇ ਇਹ ਵੀ ਕਾਫੀ ਟਾਈਮ ਜਿਹੜਾ 6-7 ਮਹੀਨੇ 'ਚ ਕੰਮ ਚੱਲਦਾ ਰਿਹਾ, ਬੜਾ ਔਖਾ ਰਿਹਾ ਇੱਥੋਂ ਕੰਮ ਨਾ, ਪਰ ਹੁਣ ਇਹ ਜਿਹੜਾ ਚਲਾ ਤੇ ਆ। ਤੇ ਰੋਡ ਵੀ ਜਿਹੜਾ ਬਣਾ ਤਾ, ਥੋੜ੍ਹਾ ਜਿਹਾ ਰਹਿ ਗਿਆ ਨਾਲ ਨਾਲ, ਤੇ ਇੰਨਾ ਕੁ ਜਿਹਾ, ਤੇ ਬਾਕੀ ਤਾਂ ਸਾਰਾ ਜਿਹੜਾ ਕੰਪਲੀਟ ਹੀ ਆ। ਤੇ ਆਹ ਜਿਹੜਾ ਬਾਈਪਾਸ ਆ ਫਰੀਦਕੋਟ ਵਾਲਾ, ਇਹ ਆਪਣਾ ਕੋਟਕਪੂਰੇ ਵਾਲੇ ਪਾਸੇ ਨੂੰ ਚੱਲ ਜਾਂਦਾ ਵਾ ਤੇ ਗਾਂਹ ਆਪਣਾ ਚਹਿਲਾਂ ਵਾਲੇ ਪੁਲ ਵਾਲੇ ਪਾਸੇ ਨੂੰ ਚੱਲ ਜਾਂਦਾ ਵਾ। ਤੇ ਇਹ ਜਿਹੜਾ ਹੈਗਾ ਪੁਰਾਣਾ ਰੋਡ ਫਰੀਦਕੋਟ ਸ਼ਹਿਰ ਦਾ, ਜਿਹੜਾ ਤਲਵੰਡੀ ਭਾਈ ਵਾਲੇ ਪਾਸੋਂ ਆਉਂਦਾ ਹੁੰਦਾ ਸੀ। ਤੇ ਇੱਧਰਲੇ ਪਾਸੇ ਹੁਣ ਜਿਹੜੀ ਇਹ ਨਵੀਂ ਜੇਲ੍ਹ ਬਣਾਤੀ ਆ, ਬਿਲਕੁਲ ਜਿਹੜੀ ਮੁੱਦਕੀ ਵਾਲੇ ਪੁਰਾਣੇ ਰੋਡ 'ਤੇ ਕਹਿ ਸਕਦੇ ਹਾਂ ਆਪਾਂ ਹੈ ਨਾ, ਜਾਂ ਤਲਵੰਡੀ ਭਾਈ ਵਾਲੇ ਅੰਮ੍ਰਿਤਸਰ ਵਾਲੇ ਰੋਡ 'ਤੇ। ਆਹ ਸਾਹਮਣੇ ਜਿਹੜੀ ਜੇਲ੍ਹ ਆ, ਬਹੁਤ ਵੱਡੀ ਇੱਥੇ ਜੇਲ੍ਹ ਬਣਾਈ ਹੋਈ ਆ ਫਰੀਦਕੋਟ ਸ਼ਹਿਰ ਦੀ, ਬਾਹਰ ਕਰਤੀ ਆ ਬਿਲਕੁਲ ਸ਼ਹਿਰ ਤੋਂ। ਤੇ ਇੱਦੋਂ ਅੱਗੇ ਜਿਹੜਾ ਰੋਡ ਆ ਜਾਂਦਾ ਵਾ, ਜਿਹੜਾ ਉਹ ਆਪਣਾ ਨੈਸ਼ਨਲ ਹਾਈਵੇ ਬਠਿੰਡਾ ਫਰੀਦਕੋਟ ਜਿਹੜਾ 54, ਉਹ ਸਾਹਮਣੇ। ਤੇ ਇੱਥੇ ਜੰਪ ਜਿਹੇ ਬਣੇ ਹੋਏ, ਇੱਥੋਂ ਵੀ ਜਿਹੜੀਆਂ ਸਵਾਰੀਆਂ ਚੜ੍ਹ ਜਾਂਦੀਆਂ ਜਿਹੜੀਆਂ ਜਿਨ੍ਹਾਂ ਨੇ ਅੰਮ੍ਰਿਤਸਰ ਸਾਹਿਬ ਨੂੰ ਜਾਣਾ ਹੋਵੇ। ਤੇ ਇੱਥੇ ਨਾਲ ਹੀ ਨਾਕਾ ਲੱਗਿਆ ਹੁੰਦਾ, ਜਿੱਥੇ ਉਹ ਗੈਸ ਵਾਲਾ HP ਵਾਲਾ ਗੈਸ ਵਾਲਾ ਜਿਹੜਾ ਟਰੱਕ ਜਾਂਦਾ ਨਾ, ਸਾਹਮਣੇ ਉਹ ਬੈਰੀਗੇਟ ਲੱਗੇ ਹੋਏ ਆ। ਇੱਥੇ ਆਪਣਾ ਗੱਡੀਆਂ ਵੀ ਬੁਕਿੰਗ ਲਈ ਖੜ੍ਹੀਆਂ ਹੁੰਦੀਆਂ ਕਾਫੀ ਜਿਹੜੀਆਂ ਆਹ ਸਾਹਮਣੇ ਦੇਖ ਸਕਦੇ ਹੋ। ਲਗਭਗ ਆਪਾਂ ਜਿਹੜਾ ਫਰੀਦਕੋਟ ਸ਼ਹਿਰ ਤੋਂ ਬਾਹਰ ਨਿਕਲੇ ਆਏ, ਤੇ ਇੱਥੇ ਜਿਹੜਾ ਇਹ ਆ ਜਾਂਦਾ ਵਾ ਟਹਿਣਾ ਪਿੰਡ। ਤੇ ਇਹੀ ਪਿੰਡ ਜਿਹੜਾ ਇੱਥੋਂ ਹੀ ਪ੍ਰਾਈਮ ਏਸ਼ੀਆ TV ਦਾ ਜਿਹੜਾ ਸੀਨੀਅਰ ਪੱਤਰਕਾਰ ਸਵਰਨ ਸਿੰਘ ਟਹਿਣਾ ਜਿਹੜਾ ਇਸੇ ਪਿੰਡ ਦਾ ਹੀ ਸੀਗਾ ਜਿਹੜਾ ਵਸਨੀਕ, ਪਰ ਹੁਣ ਜਿਹੜਾ ਉਹ ਲਗਭਗ ਆਪਣਾ ਜਲੰਧਰ ਹੀ ਰਹਿੰਦੇ ਆ। ਤੇ ਇੱਥੇ ਆਹ ਵੇਖੋ, ਇੱਧਰਲੇ ਪਾਸੇ ਬਹੁਤ ਵਧੀਆ ਮਾਰਕੀਟ ਬਣੀ ਹੋਈ ਹੈ ਨਾ, ਪੈਲੀਕਨ ਜਿਹੜਾ ਪਲਾਜ਼ਾ ਬਣਿਆ ਹੋਇਆ ਵਾ, ਜਿਹੜੇ ਆਮ ਵੱਡੇ ਵੱਡੇ ਸ਼ਹਿਰਾਂ 'ਚ ਬਿਲਕੁਲ ਵੈਸੇ ਜਿਹੜੇ ਬਣ ਚੁੱਕੇ ਆ, ਤੇ ਇਹ ਫਰੀਦਕੋਟ ਦੇ ਵੀ ਇੱਥੇ ਬਣੇ ਹੋਏ ਆ। ਤੇ ਹੁਣ ਆਪਾਂ ਮੁੱਦਕੀ ਪਹੁੰਚ ਚੁੱਕੇ ਹਾਂ। ਮੁੱਦਕੀ ਇੱਥੋਂ 2 ਕਿਲੋਮੀਟਰ ਆ ਤੇ ਹਰੀਕੇ ਕਲਾਂ ਜਿਹੜਾ 51 ਕੁ ਕਿਲੋਮੀਟਰ ਇੱਥੋਂ ਰਹਿ ਜਾਂਦਾ ਵਾ। ਤੇ ਜੇ ਮੁੱਦਕੀ ਸ਼ਹਿਰ ਨੂੰ ਜਾਣਾ ਤਾਂ ਆਹ ਇੱਧਰਲੇ ਪਾਸੇ ਦੇਖੋ, ਖੱਬੇ ਹੱਥ ਜਿਹੜਾ ਬੱਸ ਮੁੜੀ ਆ, ਉਹ ਸਾਹਮਣੇ ਜਾਂਦੀ ਆ, ਜਿਹੜਾ ਰੋਡ ਜਾਂਦਾ ਵਾ, ਤੇ ਇਹ ਜਿਹੜਾ ਮੁੱਦਕੀ ਸ਼ਹਿਰ ਦੇ ਵਿੱਚ ਜਾ ਵੜਦਾ, ਪਰ ਆਪਾਂ ਮੁੱਦਕੀ ਸ਼ਹਿਰ ਨਹੀਂ ਜਾਣਾ। ਤੇ ਇੱਥੋਂ ਆਪਾਂ ਬਾਈਪਾਸ ਵੀ ਜਾ ਸਕਦੇ ਹਾਂ ਨਾ, ਤੇ ਸ਼੍ਰੀ ਅੰਮ੍ਰਿਤਸਰ ਸਾਹਿਬ ਜਾਣਾ ਆਪਾਂ ਤੇ ਮੰਨ ਲਓ, ਤੇ ਆਪਾਂ ਇਸੇ ਰੋਡ ਨੂੰ ਨਹੀਂ ਛੱਡਣਾ ਗਾ, ਇਹ ਸਿੱਧਾ ਰੋਡ ਜਿਹੜਾ ਸ਼੍ਰੀ ਅੰਮ੍ਰਿਤਸਰ ਸਾਹਿਬ ਨੂੰ ਜਾਂਦਾ ਵਾ। ਤੇ ਇੱਥੋਂ ਆਪਾਂ ਇੱਕ ਪੁਲ ਆਊਗਾ ਬਾਈਪਾਸ 'ਤੇ, ਉਹੀ ਜਿਹੜਾ ਮੁੱਦਕੀ ਤੋਂ ਬਾਘੇ ਪੁਰਾਣੇ ਵਾਲਾ ਰੋਡ ਆ ਜਾਂਦਾ ਵਾ। ਜੇ ਤਾਂ ਬਾਘੇ ਪੁਰਾਣੇ ਨੂੰ ਜਾਣਾ ਤਾਂ ਸਰਵਿਸ ਰੋਡ ਆ, ਤੇ ਜੇ ਤੁਸੀਂ ਸਿੱਧਾ ਜਾਣਾ ਅੰਮ੍ਰਿਤਸਰ ਨੂੰ ਤਲਵੰਡੀ ਭਾਈ ਨੂੰ ਤੇ ਆਹ ਪੁਲ ਚੜ੍ਹ ਜਾਣਾ ਵਾ। ਤੇ ਜੇ ਮੰਨ ਲਓ ਬਾਘੇ ਪੁਰਾਣੇ ਨੂੰ ਜਾਣਾ ਤਾਂ ਸਰਵਿਸ ਰੋਡ ਦੇ ਥੱਲੇ ਦੀ ਹੋ ਕੇ ਤੇ ਪੁਲ ਦੇ ਥੱਲੇ ਦੀ ਹੋ ਕੇ ਤੁਸੀਂ ਸੱਜੇ ਹੱਥ ਜਿਹੜਾ ਮੁੜ ਜਾਣਾ ਵਾ। ਤੇ ਉਹ ਜਿਹੜਾ ਇੱਥੋਂ ਲਗਭਗ 20 ਕੁ ਕਿਲੋਮੀਟਰ ਇੱਧਰਲੇ ਇਸ ਪਾਸੇ ਨੂੰ ਜਿਹੜਾ ਉਹ ਰੋਡ ਆ ਜਿਹੜਾ ਜਾਂਦਾ ਥੱਲੇ ਦੀ, ਇਹ ਬਾਘੇ ਪੁਰਾਣੇ ਨੂੰ ਜਾਂਦਾ ਵਾ, ਲਗਭਗ 20 ਕੁ ਕਿਲੋਮੀਟਰ, 18 ਕਿਲੋਮੀਟਰ ਮੰਨ ਲਈਏ।
ਤੇ ਇੱਥੋਂ ਆਪਾਂ ਜਿਹੜਾ ਮੁੱਦਕੀ ਬਾਈਪਾਸ ਜਿਹੜਾ ਲੰਘ ਰਹੇ ਹਾਂ ਤੇ ਇੱਧਰਲੇ ਪਾਸੇ ਨਾਲ ਹੀ ਜਿਹੜਾ ਬਾਬੇ ਕੇ ਕਾਲਜ ਬਣਿਆ ਹੋਇਆ ਵਾ। ਤੇ ਇੱਥੋਂ ਜਿਹੜਾ ਮੁੱਦਕੀ ਨੂੰ ਤਲਵੰਡੀ ਵਾਲੇ ਪਾਸਿਓਂ ਬੱਸਾਂ ਜਾਂ ਗੱਡੀਆਂ ਐਂਟਰ ਹੁੰਦੀਆਂ, ਬਾਹਰ ਵੀ ਨਿਕਲਦੀਆਂ। ਜਿਹੜਾ ਰੋਡ ਪਹਿਲਾਂ ਆਪਾਂ ਮੁੱਦਕੀ ਸ਼ਹਿਰ ਦੇ ਵਿੱਚ ਵੜੇ ਸੀ, ਪਰ ਇੱਥੋਂ ਬਾਹਰ ਨਿਕਲਦਾ ਵਾ ਨਾ ਮੁੱਦਕੀ ਸ਼ਹਿਰ ਦੇ ਵਿੱਚੋਂ। ਤੇ ਇੱਥੋਂ ਲਗਭਗ ਤਲਵੰਡੀ ਭਾਈ ਜਿਹੜਾ ਹੈਗਾ ਵਾ 8 ਜਾਂ 10 ਕਿਲੋਮੀਟਰ ਮੰਨ ਲਈਏ, 10 ਕਿਲੋਮੀਟਰ ਮੰਨ ਲਈਏ ਵੀ ਮੁੱਦਕੀ ਤੋਂ ਹੈਗਾ ਵਾ। ਤੇ ਇਹ ਜਿਹੜਾ ਪਿੰਡ ਕੋਟ ਕਰੋੜ ਕਲਾਂ ਆ ਗਿਆ ਤੇ ਇੱਥੇ ਵੀ ਜਿਹੜਾ ਟੂਲ ਪਲਾਜ਼ਾ ਲੱਗਿਆ ਹੋਇਆ ਵਾ। ਤੇ ਇੱਥੋਂ ਵੀ ਲੋਕ ਕਈ ਜਿਹੜਾ ਟੂਲ ਪਲਾਜ਼ੇ ਤੋਂ ਬਚ ਕੇ ਲੰਘਦੇ ਆ। ਫਿਲਹਾਲ ਜਿਹੜਾ ਇਹਦੀ ਕੀਮਤ ਕੁਝ ਜ਼ਿਆਦਾ ਨਹੀਂ ਗੀ ਕਾਰ ਵਾਲਿਆਂ ਦੀ। ਜੇ ਫਾਸਟੈਗ ਲੱਗਾ ਤਾਂ 45 ਕੁ ਰੁਪਈਏ ਹੈਗੇ, 55 50 ਰੁਪਈਏ, ਤੇ ਜੇ ਫਾਸਟੈਗ ਨਹੀਂ ਹੈ ਤਾਂ 90 ਕੁ ਰੁਪਈਏ ਹੈਗੇ, ਹੈ ਨਾ। ਤੇ ਦੂਜਿਆਂ ਟੂਲ ਪਲਾਜ਼ਾ ਨਾਲੋਂ ਬਿਲਕੁਲ ਇਹ ਸਸਤਾ ਟੂਲ ਪਲਾਜ਼ਾ ਵਾ। ਤੇ ਕਈ ਵਾਰ ਆਪਾਂ ਹੈ ਨਾ ਪੈਸੇ ਬਚਾਉਂਦੇ ਬਚਾਉਂਦੇ ਇੱਥੇ ਕਈ ਵੀ ਦੁਰਘਟਨਾ ਹੁੰਦੀਆਂ ਰਹਿੰਦੀਆਂ ਹੈ ਨਾ, ਕਿਉਂਕਿ ਇੱਥੇ ਕੱਟ ਵੀ ਉਵੇਂ ਦੇ ਤਰ੍ਹਾਂ ਦੇ ਰੱਖੇ ਹੋਏ ਵੇ ਆ, ਹੈ ਨਾ। ਤੇ ਆਹ ਸਾਹਮਣੇ ਜਿਹੜਾ ਟੋਲ ਪਲਾਜ਼ਾ ਆ ਗਿਆ, ਇੱਥੇ ਟਰੱਕ ਟਰੁੱਕ ਕਾਫੀ ਖੜ੍ਹੇ ਹੁੰਦੇ, ਧੁੰਦ ਦੇ ਵਿੱਚ ਵੀ ਖੜ੍ਹੇ ਹੁੰਦੇ ਆ ਨਾ, ਸਿਆਲਾਂ ਸੂਲਾਂ ਦੇ ਵਿੱਚ ਕਾਫੀ ਇੱਥੇ ਗੱਡੀਆਂ ਖੜ੍ਹੀਆਂ ਹੁੰਦੀਆਂ। ਤੇ ਆਹ ਸਾਹਮਣੇ ਜਿਹੜਾ ਟੋਲ ਪਲਾਜ਼ਾ ਵਾ ਤੇ ਇਹਦੇ ਤਿੰਨ ਚਾਰ ਲਾਈਨਾਂ ਜਿਹੜੀਆਂ ਪੰਜ ਲਾਈਨਾਂ ਹੈਗੀਆਂ। ਫਿਲਹਾਲ ਜਿਹੜੀ ਆਹ ਜਿਹੜੀ ਲਾਈਨ ਹੈ ਬਿਲਕੁਲ ਫਰੀ ਲਾਈਨ ਆ ਤੇ ਬਹੁਤ ਸਸਤਾ ਟੋਲ ਪਲਾਜ਼ਾ ਵਾ। ਜ਼ਿਆਦਾ ਉਹ ਮੰਨ ਲਓ ਪੈਸੇ ਨਹੀਂ ਕੱਟਦੇ ਕਿ ਕਈ ਥਾਵਾਂ 'ਤੇ 2-2 3-300 ਲੈਂਦੇ, ਉਹ ਨਹੀਂ, 45 ਕੁ ਰੁਪਈਏ ਹੀ ਆ ਇੱਕ ਪਾਸੇ ਦੇ, ਹੈ ਨਾ। ਤੇ ਇੱਥੋਂ ਜਿਹੜਾ ਸਕੋਰਪੀਓ ਮੁੜੀ ਆ, ਇੱਧਰਲੇ ਪਾਸੇ ਨੂੰ ਤਲਵੰਡੀ ਭਾਈ ਵਾਲਾ ਰੋਡ ਆ ਜਾਂਦਾ ਵਾ, ਪੁਰਾਣਾ ਰੋਡ। ਇੱਥੋਂ ਆਪਾਂ ਤਲਵੰਡੀ ਭਾਈ ਸ਼ਹਿਰ ਨੂੰ ਜਾਣਾ ਤਾਂ ਇੱਥੋਂ ਮੁੜ ਸਕਦੇ ਹਾਂ ਤੇ ਨਹੀਂ ਤਾਂ ਫਿਰ ਆਪਾਂ ਜਿਹੜਾ ਬਾਈਪਾਸ ਲੰਘ ਸਕਦੇ ਹਾਂ, ਜਿੱਧਰਲੇ ਪਾਸੇ ਨੂੰ ਆ ਗੱਡੀਆਂ ਤੁਰੀਆਂ ਜਾਂਦੀਆਂ, ਹੈ ਨਾ। ਤੇ ਇੱਥੋਂ ਬਾਈਪਾਸ ਜੇ ਆਪਾਂ ਤਲਵੰਡੀ ਭਾਈ ਵੀ ਕ੍ਰੋਸ ਕਰਦੇ ਤਾਂ ਲਗਭਗ 6 ਤੋਂ 7 ਕਿਲੋਮੀਟਰ ਬਣਦਾ ਵਾ। ਤਲਵੰਡੀ ਭਾਈ ਕ੍ਰੋਸ ਕਰ ਜਾਂਦੇ ਹਾਂ ਆਪਾਂ, ਸ਼ਹਿਰ ਦੇ ਵਿੱਚ ਵੜਨ ਦੀ ਲੋੜ ਨਹੀਂ। ਜੇ ਆਪਾਂ ਮੋਗੇ ਨੂੰ ਜਾਣਾ ਤਾਂ ਇੱਥੋਂ ਸਰਵਿਸ ਰੋਡ ਹੋ ਜਾਓ ਤੇ ਅੰਮ੍ਰਿਤਸਰ ਨੂੰ ਜਾਣਾ ਤਾਂ ਆਪਾਂ ਸਿੱਧਾ ਇਹ ਆਪਣਾ ਪੁਲ ਨਹੀਂ ਛੱਡਣਾ ਗਾ। ਮੋਗੇ ਨੂੰ ਜਾਣ ਵਾਸਤੇ ਸਰਵਿਸ ਰੋਡ ਦੇ ਥੱਲੇ ਦੀ ਹੋ ਕੇ ਤੇ ਆਪਾਂ ਪੁਲ ਦੇ ਥੱਲੇ ਦੀ ਹੋ ਕੇ ਜਿਹੜਾ ਆਪਾਂ ਜਾ ਸਕਦੇ ਹਾਂ, ਜਿਹੜਾ ਮੋਗੇ ਨੂੰ ਸੱਜੇ ਹੱਥ ਮੁੜ ਜਾਣਾ, ਤੇ ਜੇ ਫਿਰੋਜ਼ਪੁਰ ਨੂੰ ਜਾਣਾ ਤਾਂ ਖੱਬੇ ਹੱਥ ਮੁੜ ਜਾਣਾ। ਤੇ ਇੱਥੋਂ ਲਗਭਗ ਜਿਹੜਾ 90 ਕੁ ਕਿਲੋਮੀਟਰ ਦੂਰ ਹੈਗਾ ਲੁਧਿਆਣਾ ਤੇ 25 ਕਿਲੋਮੀਟਰ ਜਿਹੜਾ ਮੋਗਾ। ਤੇ ਸਾਹਮਣੇ ਆਪਾਂ ਬਾਈਪਾਸ ਲੰਘ ਰਹੇ, ਇਹਦੋਂ ਅੱਗੇ ਆਊਗਾ ਰੇਲਵੇ ਵਾਲਾ ਪੁਲ। ਤੇ ਉਹ ਰੇਲਵੇ ਵਾਲਾ ਪੁਲ ਆ ਜਿਹੜਾ ਇਹ ਤਲਵੰਡੀ ਭਾਈ ਵਾਲਾ ਵਾ। ਤੇ ਪਹਿਲਾਂ ਇੱਥੋਂ ਬਹੁਤ ਜਿਹੜਾ ਦਿੱਕਤ ਰਹਿੰਦੀ ਸੀ ਤਲਵੰਡੀ ਭਾਈ ਸ਼ਹਿਰ ਦੇ ਵਿੱਚ ਦੀ ਲੰਘਣ ਦੀ। ਤੇ ਫਿਲਹਾਲ ਜਿਹੜਾ ਆਪਾਂ ਸਾਰੇ ਪੁਲ ਲੰਘ ਆਏ ਹਾਂ ਤੇ ਇੱਥੋਂ ਹਰੀਕੇ 35 ਕਿਲੋਮੀਟਰ ਰਹਿ ਗਿਆ। ਤਲਵੰਡੀ ਭਾਈ ਸ਼ਹਿਰ ਦੇ ਵਿੱਚ ਐਂਟਰੀ ਤਾਂ ਆਪਾਂ ਤੁਹਾਨੂੰ ਦਿਖਾ ਤੀ ਸੀ, ਪਰ ਇੱਥੋਂ ਇੱਧਰਲੇ ਪਾਸੇ ਜਿਹੜਾ ਇਹ ਰੋਡ ਬਾਹਰ ਵੀ ਨਿਕਲਦਾ ਵਾ, ਹੈ ਨਾ। ਤੇ ਇੱਦੂ ਅੱਗੇ ਜਿਹੜਾ ਆ ਜਾਂਦਾ ਸੇਖਵਾਂ ਪਿੰਡ, ਫਿਰ ਰਟੌਲ, ਫਿਰ ਜੀਰਾ ਆਉਂਦਾ ਵਾ ਨਾ, ਫਿਰ ਉਦੋਂ ਹਰੀ ਆਪਣਾ ਬਹਿ ਗੁੱਜਰਾਂ, ਇੱਦਾਂ ਦੇ ਪਿੰਡ ਆਉਂਦੇ ਆ। ਤੇ ਫਿਰ ਆਪਾਂ ਜਿਹੜਾ ਪਹੁੰਚਦੇ ਹਾਂ ਮਖੂ ਸ਼ਹਿਰ ਨੂੰ। ਤੇ ਆਪਾਂ ਫਿਰ ਸੇਖਵਾਂ ਲੰਘ ਕੇ ਹੁਣ ਆ ਗਏ ਹਾਂ ਰਟੌਲ ਰੋਹੀ। ਤੇ ਇੱਥੋਂ ਜਿਹੜਾ ਲਗਭਗ 4 ਕਿਲੋਮੀਟਰ ਰਹਿ ਗਿਆ ਵਾ ਜੀਰਾ। ਤੇ ਉਹ ਜਿਹੜੀ ਸ਼ਰਾਬ ਵਾਲੀ ਫੈਕਟਰੀ ਬੰਦ ਕਰਵਾਈ ਸੀ, ਉਹ ਜਿਹੜੀ ਫੈਕਟਰੀ ਉਹ ਸਾਹਮਣੇ ਆ। ਤੇ ਆਪਾਂ ਲਗਭਗ ਜਿਹੜਾ ਆਪਣਾ ਇੱਥੇ ਮਿੱਲ ਬਣੀ ਹੁੰਦੀ ਸੀ, ਉੱਥੇ ਆ ਗਏ ਆ। ਤੇ ਜੀਰਾ ਇੱਥੋਂ 3 ਕਿਲੋਮੀਟਰ ਰਹਿ ਗਿਆ। ਤੇ ਜੇ ਜੀਰੇ ਨੂੰ ਐਂਟਰੀ ਕਰਨੀ ਤਾਂ ਆਪਾਂ ਇੱਧਰਲੇ ਸੱਜੇ ਹੱਥ ਰੋਡ ਜਾਂਦਾ, ਉਹ ਸਾਹਮਣੇ ਗੇਟ ਬਣਿਆ ਹੋਇਆ ਵਾ, ਉੱਧਰ ਨੂੰ ਆਪਾਂ ਐਂਟਰੀ ਕਰਕੇ ਤੇ ਜੀਰੇ ਸ਼ਹਿਰ ਦੇ ਵਿੱਚ ਵੜ ਸਕਦੇ ਹਾਂ। ਤੇ ਮੱਖੂ ਨੂੰ ਜਾਣਾ ਆਪਾਂ ਤਾਂ ਸਿੱਧਾ ਲੰਘਣਾ ਵਾ, ਇਸੇ ਰੋਡ ਨੂੰ ਨਹੀਂ ਛੱਡਣਾ ਗਾ। ਤੇ ਆਹ ਸਾਹਮਣੇ ਫਿਰ ਸਰਵਿਸ ਰੋਡ ਆ ਜਾਂਦਾ, ਇੱਕ ਪੁਲ ਆ ਜਾਂਦਾ। ਜੇ Ferozepur ਨੂੰ ਜਾਣਾ ਤਾਂ ਸਰਵਿਸ ਰੋਡ ਹੋ ਕੇ ਖੱਬੇ ਹੱਥ ਨੂੰ ਜਾ ਵੜੋ Ferozepur, ਤੇ ਸ਼ਹਿਰ ਨੂੰ ਜਾਣਾ ਤਾਂ ਪੁਲ ਦੇ ਥੱਲੇ ਦੀ ਹੋ ਕੇ ਤੇ ਨਾਲ ਹੀ ਜਿਹੜਾ ਜੀਰਾ ਸ਼ਹਿਰ ਸ਼ੁਰੂ ਹੋ ਜਾਂਦਾ ਵਾ। ਤੇ ਆਪਣਾ ਇਹ ਬਾਈਪਾਸ ਰੋਡ ਆ ਜਿਹੜਾ ਜੀਰੇ ਦਾ। ਤੇ ਇੱਦੋਂ ਅੱਗੇ ਜਿਹੜਾ ਆਪਾਂ ਬਿਲਕੁਲ ਜਿਹੜਾ ਮੱਖੂ ਦੇ ਨੇੜੇ ਪਹੁੰਚਣ ਵਾਲੇ, ਇੱਧਰਲੇ ਪਾਸੇ ਗੁਰਦੁਆਰਾ ਸਾਹਿਬ ਆ ਜਾਂਦਾ ਵਾ ਨਾ। ਤੇ ਇੱਥੋਂ ਜਿਹੜਾ ਲਗਭਗ ਆਪਾਂ ਮੰਨ ਕੇ ਚੱਲੀਏ ਕਿ ਜੀ ਆਪਣਾ ਮੱਖੂ ਸ਼ਹਿਰ ਦੇ ਬਿਲਕੁਲ ਜਿਹੜਾ ਆਪਾਂ ਪਹੁੰਚ ਚੁੱਕੇ ਨੇੜੇ। ਇੱਥੋਂ ਜੀਰੇ ਤੋਂ 12-13 ਕਿਲੋਮੀਟਰ ਦੀ ਦੂਰੀ ਆ। ਤੇ ਇੱਧਰਲੇ ਪਾਸੇ ਆ ਪੈਲਸ ਬਣੇ ਹੋਏ ਆ, ਨਾਲ ਪੀਰਾਂ ਦੀ ਜਗ੍ਹਾ ਬਣੀ ਹੋਈ ਆ। ਤੇ ਇੱਥੋਂ ਜਿਹੜਾ ਇਹ ਫਰੀਦਕੋਟ ਸ਼ਹਿਰ, ਆਪਣਾ ਮੱਖੂ ਸ਼ਹਿਰ ਜਿਹੜਾ ਸ਼ੁਰੂ ਹੋ ਜਾਂਦਾ ਵਾ। ਤੇ ਆਹ ਦੇਖੋ, ਇੱਧਰਲੇ ਪਾਸੇ ਆਹ ਸ਼ਹਿਰ ਸ਼ੁਰੂ ਹੋ ਗਿਆ ਵਾ। ਇੱਥੇ ਵੀ ਆਪਣਾ ਸਰਵਿਸ ਰੋਡ ਬਣਿਆ ਹੋਇਆ ਆਸੇ ਪਾਸੇ। ਤੇ ਨਾਲ ਇੱਥੇ ਇੱਕ ਨਾ ਰੋਡ ਨਹੀਂ ਬਣਿਆ ਵਾ ਤੇ ਆਪਣਾ ਟਰੈਫਿਕ ਬਹੁਤ ਰਹਿੰਦਾ, ਕਿਉਂਕਿ ਪੁਲ ਵੀ ਨਹੀਂ ਬਣਿਆ ਹੋਇਆ ਵਾ ਤੇ ਫਾਟਕ ਲੱਗ ਜਾਂਦੇ ਆ ਤੇ ਫਿਰ ਬਹੁਤ ਬੁਰਾ ਹਾਲ ਰਹਿੰਦਾ। ਅੱਜ ਵੀ ਲੱਗੇ ਪਏ ਆ, ਦੇਖ ਲਓ ਕਿੱਡੀ ਲੰਮੀ ਲਾਈਨ ਲੱਗੀ ਹੋਈ, ਲਗਭਗ 1 ਕਿਲੋਮੀਟਰ ਲੰਬੀ ਲਾਈਨ ਲੱਗੀ ਹੋਈ ਆ ਤੇ ਫਾਟਕ ਹਜੇ ਬਹੁਤ ਅੱਗੇ ਆ। ਤੇ ਇੱਕ ਇੱਥੇ ਗੰਦਾ ਨਾਲਾ ਜਿਹਾ ਤੇ ਉਹ ਪੁਲ ਬਣਿਆ ਹੋਇਆ ਵਾ, ਤੇ ਉਹ ਵੀ ਜਿਹੜਾ ਬਹੁਤ ਬੁਰਾ ਹਾਲ ਆ ਉਹਦਾ ਵੀ, ਹੈ ਨਾ, ਤੇ ਤੰਗ ਜਿਹਾ ਪੁਲ ਆ। ਤੇ ਇਹ ਵੀ ਹਜੇ ਤਾਂ ਕੋਹੜ ਜਿਹਾ ਕੱਢਿਆ ਨਹੀਂ ਤੇ ਪਰ ਸਰਵਿਸ ਜਿਹੜੇ ਉਹ ਟੂਲ ਟੈਕਸ ਵਾਲੇ ਲੈ ਰਹੇ ਆ ਨਾ। ਤੇ ਆਹ ਦੇਖੋ ਕੀ ਹਾਲ ਆ। ਤੁਹਾਨੂੰ ਮੈਂ ਦੱਸਿਆ ਸੀ ਨਾ ਪਹਿਲਾਂ ਵੀ ਇੱਥੇ ਇੱਕ ਉਹ ਨਾ ਆਪਣਾ ਜਿਹੜਾ ਪੁਲ ਬਣਨ ਦੇ ਕਾਰਨ ਤੇ ਆਹ ਦੇਖੋ ਕਿੰਨਾ ਟ੍ਰੈਫਿਕ ਜਾਮ ਰਹਿੰਦਾ ਹਰ ਵਕਤ, ਇੱਥੇ ਇਹੀ ਹਾਲ ਰਹਿੰਦਾ ਵਾ, ਕਿਉਂਕਿ ਟ੍ਰੇਨਾਂ ਟਰੂਨਾਂ ਕਾਫੀ ਆਉਂਦੀਆਂ। ਆਹ ਦੇਖੋ, ਬਹੁਤ ਇੱਥੇ ਇਸੇ ਤਰ੍ਹਾਂ ਹੀ ਰਹਿੰਦਾ ਵੀ 12 ਮਹੀਨੇ 30 ਦਿਨ, ਬਹੁਤ ਬੁਰਾ ਹਾਲ ਆ। ਤੇ ਬਾਕੀ ਬਾਈ ਤੁਸੀਂ ਦੱਸੋ। ਆਹ ਦੇਖ ਲਓ, ਇੱਧਰਲੇ ਪਾਸੇ ਆ ਜਿਹੜਾ ਆਹ ਹੀ ਆਪਾਂ ਤੁਹਾਨੂੰ ਦੱਸਿਆ ਨੇ ਲਾਈਨ ਜਿਹੜੀ ਆਪਣੀ ਮੱਖੂ ਵਾਲੀ ਆ। ਆਹ ਨਿਊ ਦੀ ਬੱਸਾਂ ਜਿਹੜੀਆਂ ਸ਼੍ਰੀ ਅੰਮ੍ਰਿਤਸਰ ਸਾਹਿਬ ਤੋਂ ਆਉਂਦੀਆਂ ਨਾ ਤੇ ਇਹ ਜਾਂਦੀਆਂ ਵਾ। ਤੇ ਮੰਨ ਲਓ ਇੱਥੇ ਜ਼ਿਆਦਾ ਰੋਡਵੇਜ ਬੱਸਾਂ ਦੀ, ਰਾਜ ਬੱਸਾਂ ਦੀ ਤੇ ਨਿਊ ਦੀ ਬੱਸਾਂ ਦੀ ਜਿਹੜੀ ਜ਼ਿਆਦਾ ਸਰਵਿਸ ਹੈਗੀ ਆ। ਤੇ ਆਹ ਦੇਖੋ, ਬਹੁਤ ਬੁਰਾ ਹਾਲ ਆ। ਤੁਹਾਨੂੰ ਮੈਂ ਦੱਸਿਆ ਨਾ ਬਈ ਇੱਥੇ ਤਾਂ ਇਵੇਂ ਹੀ ਰਹਿੰਦਾ ਵਾ ਹਾਲ। ਤੇ ਲਗਭਗ ਜਿਹੜਾ ਆਪਾਂ ਆਪਣੇ ਤੇ ਜਿੱਥੇ ਜਾਣਾ ਸੀ ਮੱਖੂ, ਉਹ ਆਪਾਂ ਇੱਥੇ ਪਹੁੰਚ ਚੁੱਕੇ ਹਾਂ। ਤੇ ਆਪਣੀ ਵੀਡੀਓ ਕਿਵੇਂ ਲੱਗੀ ਹੈ ਜਰੂਰ ਕਮੈਂਟ ਕਰਕੇ ਦੱਸਿਆ ਜੋ। ਫਿਰ ਨਵੀਂ ਵੀਡੀਓ ਦੇ ਨਾਲ ਮਿਲਾਂਗੇ, ਉਦੋਂ ਤੱਕ ਲਈ ਸਾਰਿਆਂ ਨੂੰ ਜਿਹੜਾ ਸਤਿ ਸ਼੍ਰੀ ਅਕਾਲ ਜੀ।